ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਆ ਅਸੀਂ ਜੀ ਝੋਨਾ ਬੀਜ ਰਹੇ ਹਾਂ ਸਿੱਧੀ ਬਿਜਾਈ ਮਸ਼ੀਨ ਦੇ ਨਾਲ, ਜਿਹਨੂੰ ਡੀ ਐਸ ਆਰ ਵੀ ਕਹਿੰਦੇ ਆ। ਆ ਕੱਲ ਪਰਸੋਂ ਜਾਣੀ ਬੀਜਿਆ ਸੀ, ਇਹਨੂੰ ਪਾਣੀ ਲਾਤਾ। ਇਹਨੂੰ ਹੁਣ ਕੱਲ ਨੂੰ ਤੜਕੇ ਅੱਠ ਵਜੇ ਲਾਈਟ ਆਊਗੀ, ਅੱਜ ਬੀਜ ਕੇ ਪਾਣੀ ਲਾ ਦਾਂਗੇ। ਪਹਿਲਾਂ ਜਾਣੀ ਪੈਲੀ ਵਾਹ ਕੇ ਦੋ ਤਿੰਨ ਰੌਣੀਆਂ ਕਰਤੀਆਂ ਸੀ, ਕੱਖ ਸਾਰਾ ਨਿਕਲ ਆਇਆ ਸੀਗਾ। ਬਾਅਦ ਵਿੱਚ ਵਾਹ ਕੇ ਫਿਰ ਕੰਪਿਊਟਰ ਕਿਰਾਇਆ ਲਵਾ ਕੇ ਤੇ ਬਾਅਦ ਵਿੱਚ ਅਸੀਂ ਇਹਨੂੰ ਕੇਰ ਰਹੇ ਹਾਂ ਝੋਨਾ, ਜਾਣੀ ਪੀ ਆਰ ਇੱਕ ਸੌ ਇਕੱਤੀ ਬੀਜ ਰਹੇ ਹਾਂ। ਪਰ ਅਸੀਂ ਬੀਜਿਆ ਸੀ ਪੂਸਾ ਚੁਤਾਲੀ, ਐਰਕੀ ਪੀ ਆਰ ਇੱਕ ਸੌ ਇਕੱਤੀ, ਨਾਲ ਡਾਈ ਖਾਦ ਵੀ ਪਾ ਰਹੇ ਹਾਂ। ਤੇ ਮਹਾਰਾਜ ਕਿਰਪਾ ਕਰੇ। ਲਵਾਈ ਕਿੰਨੀ ਪੈ ਜਾਂਦੀ ਆ? ਚਾਰ ਪੰਜ ਹਜ਼ਾਰ ਰੁਪਈਆ। ਨਾਲੇ ਸੁੱਕੇ ਦੇ ਵਿੱਚ ਬੀਜਣਾ ਬੜਾ ਨਜ਼ਾਰਾ, ਨਾ ਕਿ ਮੋਖੀ ਜਾਵੇ ਮਸ਼ੀਨ ਤੇ ਨਜ਼ਾਰਾ ਹੀ ਹੈ। ਥੋੜ੍ਹੀ ਥੋੜ੍ਹੀ ਮਸ਼ੀਨ ਲੱਗਦੀ ਜਿਵੇਂ ਨਾ, ਮਤਲਬ ਬਹੁਤਾ ਡੂੰਘਾ ਨਹੀਂ ਬੀਜਿਆ ਜਾਂਦਾ ਏ। ਬਹੁਤਾ ਡੂੰਘਾ ਜੇ ਝੋਨਾ, ਕਣਕ ਵੀ ਬਹੁਤੀ ਡੂੰਘੀ ਬੀਜਦੀ ਏ, ਵਫਾ ਨਹੀਂ ਕਰਦੀ। ਝੋਨਾ ਵੀ ਜੇ ਵੈਸੇ ਕੱਦੂ ਕਰਕੇ ਵੀ ਲਵਾਈਏ, ਡੂੰਘਾ ਨਹੀਂ ਲਾਉਣਾ ਚਾਹੀਦਾ। ਜੇ ਡੂੰਘਾ ਲੱਗ ਜੇ ਨਾ, ਝੋਨਾ ਬੂਟਾ ਨਹੀਂ ਮਾਰਦਾ। ਇਸੇ ਤਰ੍ਹਾਂ ਜਿਵੇਂ ਆਪਾਂ ਪਨੀਰੀ ਬੀਜਦੇ ਹਾਂ, ਪਨੀਰੀ ਬੀਜਣ ਲੱਗਿਆਂ ਵੀ ਆਪਾਂ ਉੱਪਰ ਉਹਦੇ ਤੰਗਲੀ ਜਿਹੀ ਮਾਰਦੇ ਹਾਂ, ਉੱਪਰ ਪਿਆ ਹੀ ਝੋਨਾ ਉੱਗ ਖੜਦਾ। ਇਸੇ ਤਰ੍ਹਾਂ ਇਹ ਮਸ਼ੀਨ ਬਸ ਥੋੜ੍ਹੀ ਥੋੜ੍ਹੀ ਲੱਗਦੀ ਆ ਤੇ ਦਾਣੇ ਜੇ ਢਕੇ ਜਾਣ। ਤੇ ਮਹਾਰਾਜ ਕਿਰਪਾ ਕਰੇ ਜੀ। ਬਹੁਤ ਬਹੁਤ ਜੀ ਧੰਨਵਾਦ ਜੀ।